ਮਜਬੂਰੀ ਐਸੀ ਚੀਜ਼ ਰੱਬਾ, ਬੰਦਾ ਰੋਲ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਜਵਾਕ ਬਹੁਤ ਜ਼ਿਆਦਾ ਤੇਜ਼ ਹੋ ਚੁੱਕੇ ਨੇ ਤੇ ਹੁਣ ਆ ਇੱਕ ਨਿੱਕੇ ਜਿਹੇ ਸਰਦਾਰ ਮੁੰਡੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਇਹ ਮੁੰਡਾ ਘਰ ਦੇ ਸ਼ੀਸ਼ੇ ਬਾਰੀਆਂ ਸਾਫ਼ ਕਰਦਾ ਨਜ਼ਰ ਆ ਰਿਹਾ ਆ। ਅਸਲ ਵਿੱਚ ਦੋਸਤੋ, ਹੁੰਦਾ ਕੀ ਹੈ ਕਿ ਇਹ ਮੁੰਡਾ ਸਵੇਰੇ ਸਕੂਲੇ ਜਾਣ ਸਮੇਂ ਜਿੱਦ ਕਰ ਲੈਂਦਾ ਹੈ ਕਿ ਮੈਂ ਅੱਜ ਸਕੂਲ ਨਹੀਂ ਜਾਣਾ। ਮਾਂ-ਬਾਪ ਬਥੇਰਾ ਕਹਿੰਦੇ ਨੇ ਕਿ ਸਕੂਲ ਚਲੇ ਜਾ, ਪਰ ਇਹ ਮੁੰਡਾ ਆਪਣੀ ਜਿੱਦ ਤੇ ਅੜਿਆ ਰਹਿੰਦਾ ਹੈ। ਜਿਸ ਤੋਂ ਬਾਅਦ ਇਸ ਦਾ ਪਿਤਾ ਮਜ਼ਾਕ-ਮਜ਼ਾਕ ਵਿੱਚ ਇਸ ਨੂੰ ਕਹਿੰਦਾ ਹੈ ਕਿ ਜੇਕਰ ਤੂੰ ਸਕੂਲ ਨਹੀਂ ਜਾਣਾ ਤਾਂ ਅਸੀਂ ਤੈਨੂੰ ਘਰ ਵਿੱਚ ਵਿਹਲਾ ਨਹੀਂ ਰਹਿਣ ਦੇਣਾ, ਘਰੇ ਤੈਨੂੰ ਸ਼ੀਸ਼ੇ ਬਾਰੀਆਂ ਸਾਫ਼ ਕਰਨੀਆਂ ਪੈਣਗੀਆਂ। ਤੇ ਇਹ ਪਤੰਦਰ ਮੁੰਡਾ ਵੀ ਬਾਹਲਾ ਤੇਜ਼ ਸੀ ਤੇ ਉਸੇ ਟਾਈਮ ਜਾ ਕੇ ਬਾਲਟੀ ਤੇ ਕੱਪੜਾ ਚੁੱਕ ਲਿਆਉਂਦਾ ਆ, ਆ ਕੇ ਸ਼ੀਸ਼ੇ ਬਾਰੀਆਂ ਸਾਫ਼ ਕਰਨ ਲੱਗ ਜਾਂਦਾ ਆ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਆ। ਤੁਹਾਨੂੰ ਇਹ ਵੀਡੀਓ ਕਿਵੇਂ ਜਿਹੀ ਲੱਗੀ, ਕਿਰਪਾ ਕਰਕੇ ਕਮੈਂਟ ਅਤੇ ਲਾਈਕ ਜ਼ਰੂਰ ਕਰੋ ਜੀ।